ਤਿੰਨ ਦਿਨਾਂ ਦੀ ਜੋ ਫਾਇਰਿੰਗ ਹੋ ਰਹੀ ਸੀ, ਉਸ ਫਾਇਰਿੰਗ ਦੇ ਕਰਕੇ ਇਸ ਨੂੰ ਵੀ ਜਿਹੜਾ ਆ ਬਲੈਕ ਆਊਟ ਕੀਤਾ ਗਿਆ ਸੀਗਾ, ਲਾਈਟਾਂ ਬੰਦ ਕੀਤੀਆਂ ਗਈਆਂ ਸੀਗੀਆਂ। ਤਾਂ ਕਿਤੇ ਨਾ ਕਿਤੇ ਜ਼ਰੂਰ ਜੋ ਹਨੇਰਾ ਸੀਗਾ ਉਸਦੇ ਉਸਦੇ ਨਾਲ ਦਿਲ ਜਿਹੜੇ ਆ ਉਹ ਪਸੀਜੇ ਗਏ ਸਨ, ਮਾਯੂਸੀ ਸੀ ਚਿਹਰਿਆਂ ਦੇ ਉੱਤੇ। ਮੁਕੱਦਸ ਅਸਥਾਨ ਸਾਡਾ ਸ੍ਰੀ ਗੁਰੂ ਰਾਮਦਾਸ ਜੀ ਦਾ ਅਸਥਾਨ ਜਿਹੜਾ ਆ ਉਹ ਲਾਈਟ ਉੱਥੇ ਜਗ ਰਹੀ ਹੈ, ਤਾਂ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਫਿਰ ਆਉਣਾ ਸ਼ੁਰੂ ਹੋ ਗਏ ਆ। ਤਾਂ ਜਦੋਂ ਮਾਹੌਲ ਬਣਿਆ ਸੀਗਾ, ਤਣਾਅਪੂਰਨ ਮਾਹੌਲ ਸੀਗਾ, ਤਾਂ ਲੋਕਾਂ ਦੇ ਦਿਲ ਪਸੀਜੇ ਗਏ ਸਨ, ਪਰ ਸੰਗਤ ਫਿਰ ਵੀ ਆਣਾ ਬੰਦ ਨਾ ਸੀ ਹੋਈ, ਕਿਉਂਕਿ ਇਹ ਸਥਾਨ ਸਭ ਤੋਂ ਉੱਤੇ ਹੈ। ਸੰਗਤ ਅਰਦਾਸ ਕਰਦੀ ਹੋਈ ਨਜ਼ਰ ਆ ਰਹੀ ਆ, ਹੱਥ ਜੋੜੀ ਖੜੀ ਆ, ਸੱਚੇ ਪਾਤਸ਼ਾਹ ਦਾ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਆ ਉਹ ਸ਼ੁਕਰੀਆ ਅਦਾ ਕਰ ਰਹੀ ਹੈ ਕਿ ਦਿਨ ਜਿਹੜਾ ਆ ਉਹ ਮੋੜਾ ਪੈ ਗਿਆ, ਉਸ ਜੰਗ ਨੂੰ ਮੋੜਾ ਪੈ ਗਿਆ ਜੋ ਜੰਗ ਤਬਾਹੀ ਦਾ ਨਾਮ। pro punjab tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀਤਾ। ਭਾਰਤ ਤੇ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਹੋ ਚੁੱਕਿਆ, ਜੰਗਬੰਦੀ ਹੋ ਚੁੱਕੀ ਹੈ। ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ, ਜੋ ਕਿ ਸਾਰਿਆਂ ਦੀ ਜਿਹੜੀ ਗੱਲ ਕਰ ਲਈਏ ਸਾਰੀ ਲੋਕਾਈ ਦੇ ਲਈ ਇੱਕ ਸਾਂਝਾ ਸੰਦੇਸ਼ ਦੇਣ ਵਾਲਾ ਜੋ ਜਗ੍ਹਾ ਹੈ, ਜੋ ਇੱਕ ਅਸਥਾਨ ਹੈ, ਉਸਦੇ ਬਿਲਕੁਲ ਉਹ ਸਾਡੇ ਪਿੱਛੇ ਆ, ਆਪਾਂ ਉੱਥੇ ਪਹੁੰਚੇ ਹੋਏ ਆ। ਤਾਂ ਜਿੱਥੇ ਬਲੈਕ ਆਊਟ ਕੀਤਾ ਗਿਆ ਸੀ, ਸੰਗਤ ਦੇ ਆਉਣ ਦੀ ਗਿਣਤੀ ਘਟ ਗਈ ਸੀ, ਤਾਂ ਹੁਣ ਸੰਗਤ ਵੀ ਆਉਣਾ ਸ਼ੁਰੂ ਹੋ ਗਈ ਆ। ਸਤਨਾਮ ਵਾਹਿਗੁਰੂ ਲਿਖਦੇ ਜਾਇਓ, ਕਿਉਂਕਿ ਸੀਜ਼ ਫਾਇਰ ਹੋਇਆ, ਤਿੰਨ ਦਿਨ ਲਗਾਤਾਰ ਖਤਰਾ ਮੰਡਰਾਉਂਦਾ ਰਿਹਾ। ਇੱਕ ਵਾਰ ਮੈਂ ਪਿੱਛੇ ਤੁਹਾਨੂੰ ਸਾਰੀ ਤਸਵੀਰ ਦਿਖਾਣਾ, ਖੂਬਸੂਰਤ ਤਸਵੀਰ ਉਸ ਮੁਕੱਦਸ ਸਥਾਨ ਦੀ ਜਿੱਥੇ ਲੋਕ ਨਤਮਸਤਕ ਹੋਣ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਪਰਮਾਤਮਾ ਕੋਲੋਂ ਇਹਨਾਂ ਤਿੰਨ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਅਰਦਾਸਾਂ ਲੋਕਾਂ ਨੇ ਕੀਤੀਆਂ ਹੋਣਗੀਆਂ, ਬਹੁਤ ਸਾਰੀਆਂ ਜਿਹੜਾ ਆ ਪਰਮਾਤਮਾ ਦੇ ਕੋਲ ਕਿਹਾ ਹੋਊਗਾ ਕਿ ਇਹ ਹਰਿਮੰਦਰ ਸਾਹਿਬ ਜੋ ਕਿ ਜਿੱਥੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਬਾਰ ਹੈ, ਜਿੱਥੇ ਲੋਕ ਦੂਰੋਂ ਆਉਂਦੇ ਨੇ, ਹਰ ਇੱਕ ਧਰਮ ਦਾ ਜੋ ਵਿਅਕਤੀ ਹੈ, ਜੋ ਬੰਦਾ ਹੈ, ਉਹ ਇੱਥੇ ਪਹੁੰਚਦਾ, ਨਤਮਸਤਕ ਹੁੰਦਾ ਹੈ, ਕਿਸੇ ਨੂੰ ਰੋਕ ਟੋਕ ਨਹੀਂ ਹੈਗੀ। ਤਾਂ ਇਹ ਬਹੁਤ ਹੀ ਖੂਬਸੂਰਤ ਅਲੌਕਿਕ ਦ੍ਰਿਸ਼ ਜੋ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਕਿਤੇ ਨਾ ਕਿਤੇ ਤਿੰਨ ਦਿਨਾਂ ਦੇ ਸੀਜ਼ ਫਾਇਰ ਦੇ ਜੋ ਮਾਫ ਕਰਨਾ ਤਿੰਨ ਦਿਨਾਂ ਦੀ ਜੋ ਫਾਇਰਿੰਗ ਹੋ ਰਹੀ ਸੀ, ਉਸ ਫਾਇਰਿੰਗ ਦੇ ਕਰਕੇ ਇਸ ਨੂੰ ਵੀ ਜਿਹੜਾ ਆ ਬਲੈਕ ਆਊਟ ਕੀਤਾ ਗਿਆ ਸੀਗਾ, ਲਾਈਟਾਂ ਬੰਦ ਕੀਤੀਆਂ ਗਈਆਂ ਸੀਗੀਆਂ। ਤਾਂ ਕਿਤੇ ਨਾ ਕਿਤੇ ਜ਼ਰੂਰ ਜੋ ਹਨੇਰਾ ਸੀਗਾ ਉਸਦੇ ਉਸਦੇ ਨਾਲ ਦਿਲ ਜਿਹੜੇ ਆ ਉਹ ਪਸੀਜੇ ਗਏ ਸਨ, ਮਾਯੂਸੀ ਸੀ ਚਿਹਰਿਆਂ ਦੇ ਉੱਤੇ। ਤਾਂ ਹੁਣ ਸੀਜ਼ ਫਾਇਰ ਹੋਇਆ, ਦੋਵਾਂ ਦੇਸ਼ਾਂ ਦਾ ਸੀਜ਼ ਫਾਇਰ ਹੋ ਗਿਆ। ਡੋਨਾਲਡ ਟਰੰਪ ਜਿਨ੍ਹਾਂ ਨੇ ਆਪਣੀ ਭੂਮਿਕਾ ਨਿਭਾਈ ਹੈ, ਜੋ ਕਿ ਕਹਿ ਸਕਦੇ ਹਾਂ ਕਿ ਸਾਰੇ ਦੇਸ਼ ਦੁਨੀਆ ਦਾ ਜਿਸ ਨੂੰ ਕਹਿ ਸਕਦੇ ਜਿਸ ਦੇ ਹੱਥ 'ਚ ਮੁੱਠੀ ਦੇ ਵਿੱਚ ਸਾਰੀ ਦੁਨੀਆ ਆ, ਜਿਹੜਾ ਜਿਸ ਨੇ ਵਿੱਚ ਪੈ ਕੇ ਵਿਚੋਲਗੀ ਕੀਤੀ ਹੈ ਤੇ ਦੋਵੇਂ ਦੇਸ਼ਾਂ ਦੀ ਜੰਗ ਰੁਕਵਾ ਦਿੱਤੀ ਹੈ, ਕਿਉਂਕਿ ਜੰਗ ਬਹੁਤ ਭੈੜੀ ਹੈ, ਬਹੁਤ ਨੁਕਸਾਨ ਹੁੰਦੇ ਨੇ ਜੰਗ ਦੇ। ਜਦੋਂ ਜੰਗ ਕਹਿਣਾ ਸੌਖਾ, ਪਰ ਜਦੋਂ ਜੰਗ ਲੱਗਦੀ ਹੈ ਤਾਂ ਜਿਹੜੀ ਆ ਪੀੜ੍ਹੀਆਂ ਦੀਆਂ ਪੀੜ੍ਹੀਆਂ ਤਬਾਹ ਹੋ ਜਾਂਦੀਆਂ ਨੇ, ਦੇਸ਼ਾਂ ਦੀ ਇਕਨੋਮੀ ਡਾਊਨ ਹੋ ਜਾਂਦੀ ਹੈ, ਦੇਸ਼ ਜਿਹੜੇ ਆ ਕਈ ਸੌ ਸਾਲ ਪਿੱਛੇ ਚੱਲ ਜਾਂਦੇ। ਪਰ ਸ਼੍ਰੀ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕਾ ਅੱਜ ਇਹ ਜੰਗ ਰੁਕ ਗਈ ਹੈ। ਤਿੰਨ ਦਿਨ ਡਰੋਨਾਂ ਦੇ ਨਾਲ ਹਮਲੇ ਹੋਏ, ਮਿਜ਼ਾਈਲਾਂ ਦੇ ਨਾਲ ਹਮਲੇ ਹੋਏ, ਖੌਫਨਾਕ ਮੰਜ਼ਰ ਲੋਕਾਂ ਨੂੰ ਦੇਖਣ ਨੂੰ ਮਿਲਿਆ। ਲੋਕ ਡਰੇ ਹੋਏ ਸੀ, ਲੋਕ ਘਬਰਾਏ ਹੋਏ ਸੀ, ਪਰ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਤੇ ਸਾਰਿਆਂ ਨੂੰ ਆਸ ਸੀਗੀ, ਉਮੀਦ ਸੀਗੀ ਤੇ ਉਹਨਾਂ ਦੀਆਂ ਅਰਦਾਸਾਂ ਜੋ ਲੋਕਾਂ ਦੀਆਂ, ਜੋ ਸੰਗਤ ਸੰਗਤ ਜਿਸ ਨੂੰ ਪ੍ਰਮਾਤਮਾ ਨੇ, ਗੱਲ ਕਰ ਲਈਏ, ਸੰਗਤ ਜਿਸ ਨੂੰ ਗੁਰੂਆਂ ਨੇ ਸਭ ਤੋਂ ਉੱਚਾ ਜਿਹੜਾ ਆ ਸਥਾਨ ਦਿੱਤਾ, ਤਾਂ ਉਹ ਸੰਗਤ ਦੀਆਂ ਅਰਦਾਸਾਂ ਦੇ ਨਾਲ ਅੱਜ ਜਿਹੜਾ ਆ ਬਲੈਕ ਆਊਟ ਨਹੀਂ ਹੈਗਾ ਇੱਥੇ। ਉਸੇ ਤਰੀਕੇ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਲਾਈਟਾਂ ਜਗ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਆ ਰਹੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ। ਵਾਹਿਗੁਰੂ ਜ਼ਰੂਰ ਲਿਖਣਾ ਇਸ ਜਿਹੜੀ ਹੈ ਸਿੱਧੇ ਤੌਰ ਤੇ ਕਹਿ ਸਕਦੇ ਇਸ ਘੜੀ ਦੇ ਵਾਸਤੇ, ਇਸ ਸੀਜ਼ ਫਾਇਰ ਦੇ ਵਾਸਤੇ ਵਾਹਿਗੁਰੂ ਲਿਖਣਾ, ਕਿਉਂਕਿ ਇਹ ਸ਼ਬਦ ਬਹੁਤ ਜ਼ਰੂਰੀ ਹੈ, ਪ੍ਰਮਾਤਮਾ ਦੇ ਨਾਲ ਜੋੜਦਾ ਸ਼ਬਦ ਹੈ। ਸਿੱਧੇ ਤੌਰ ਤੇ ਤਸਵੀਰ ਹੈ, ਖੂਬਸੂਰਤ ਤਸਵੀਰ ਹਮੇਸ਼ਾ ਇਸੇ ਤਰ੍ਹਾਂ ਜਗਦੀ ਰਹਿੰਦੀ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਆਉਂਦੀ ਹੈ, ਪਰ ਜਿਸ ਤਰੀਕੇ ਨਾਲ ਬੀਤੇ ਤਿੰਨ ਦਿਨ ਹਾਲਾਤ ਰਹੇ ਨੇ, ਜਿਸ ਤਰੀਕੇ ਦੇ ਨਾਲ ਸੱਤ ਤਰੀਕ ਨੂੰ ਜਦੋਂ ਭਾਰਤ ਹਮਲਾ ਕਰਦਾ, ਕਿਉਂਕਿ ਉਸ ਤੋਂ ਪਹਿਲਾਂ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਸੈਲਾਨੀ ਮਾਰੇ ਜਾਂਦੇ, ਪਰ ਉਸ ਦਾ ਬਦਲਾ ਭਾਰਤ ਵੱਲੋਂ ਲਿਆ ਜਾਂਦਾ ਆ। ਪਰ ਉਸ ਦੇ ਬਾਅਦ ਜਦੋਂ ਫਿਰ ਅਟੈਕ ਪਾਕਿਸਤਾਨ ਵੱਲੋਂ ਹੋਣੇ ਸ਼ੁਰੂ ਹੁੰਦੇ ਨੇ ਤਾਂ ਉਸ ਦੀ ਜਵਾਬੀ ਕਾਰਵਾਈ ਦੇ ਵਿੱਚ ਤਿੰਨ ਦਿਨ ਲਗਾਤਾਰ ਅਜਿਹਾ ਮਾਹੌਲ ਰਿਹਾ, ਅਜਿਹਾ ਮਾਹੌਲ ਰਿਹਾ ਕਿ ਲੋਕ ਜਿਹੜੇ ਆ ਥਰ-ਥਰ ਕੰਬ ਰਹੇ ਸਨ, ਸਹਿਮ ਦਾ ਮਾਹੌਲ ਸੀਗਾ, ਪਰ ਫਿਰ ਵੀ ਸੰਗਤ ਉਸੇ ਤਰੀਕੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੀ ਸੀਗੀ। ਤਾਂ ਹੁਣ ਸ਼੍ਰੀ ਦਰਬਾਰ ਸਾਹਿਬ ਦੀਆਂ ਇਹ ਤਸਵੀਰਾਂ ਨੇ ਜੋ ਸੰਗਤ ਆਪਣੀ ਭਾਵਨਾਵਾਂ ਲੈ ਕੇ, ਸੰਗਤ ਦੀਆਂ ਅਰਦਾਸਾਂ ਸਦਕਾ, ਸੰਗਤ ਦੇ ਜੋ ਅੰਦਰੋਂ ਉਹਨਾਂ ਦੇ ਰੂਹ ਉਹਨਾਂ ਦੀ ਕਹਿ ਰਹੀ ਸੀ, ਜੋ ਪ੍ਰਮਾਤਮਾ ਤੱਕ ਆਵਾਜ਼ ਆ ਰਹੀ ਸੀਗੀ, ਉਸ ਆਵਾਜ਼ ਨੇ ਇਸ ਜੰਗ ਨੂੰ ਜਿਹੜਾ ਆ ਉਹ ਰੋਕਿਆ। ਜੰਗ ਰੁਕਣ ਦੇ ਨਾਲ, ਸੀਜ਼ਫਾਇਰ ਹੋਣ ਦੇ ਨਾਲ ਲੋਕ ਜਿਹੜੇ ਆ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਆ। ਬਹੁਤ ਸਾਰੇ ਲੋਕਾਂ ਨਾਲ ਆਪਾਂ ਬਾਹਰ ਵੀ ਗੱਲਾਂ ਕੀਤੀਆਂ। ਮੁਕੱਦਸ ਅਸਥਾਨ ਸਾਡਾ ਸ਼੍ਰੀ ਗੁਰੂ ਰਾਮਦਾਸ ਜੀ ਦਾ ਅਸਥਾਨ ਜਿਹੜਾ ਆ ਉਹ ਲਾਈਟ ਉੱਥੇ ਜਗ ਰਹੀ ਹੈ, ਤਾਂ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਫਿਰ ਆਉਣਾ ਸ਼ੁਰੂ ਹੋ ਗਏ ਆ। ਤਾਂ ਇੱਕ ਵਾਰ ਕਿਤੇ ਨਾ ਕਿਤੇ ਜਦੋਂ ਮਾਹੌਲ ਬਣਿਆ ਸੀਗਾ, ਤਣਾਅਪੂਰਨ ਮਾਹੌਲ ਸੀਗਾ, ਤਾਂ ਲੋਕਾਂ ਦੇ ਦਿਲ ਪਸੀਜੇ ਗਏ ਸਨ, ਪਰ ਸੰਗਤ ਫਿਰ ਵੀ ਆਉਣਾ ਬੰਦ ਨਾ ਸੀ ਹੋਈ, ਕਿਉਂਕਿ ਇਹ ਸਥਾਨ ਸਭ ਤੋਂ ਉੱਤੇ ਆ। ਇਹ ਸਥਾਨ ਜਿਹੜਾ ਆ ਇਸ ਦੀ ਜੋ ਕਹਿ ਸਕਦੇ ਆ ਕਿ ਇਹ ਸਥਾਨ ਸਾਰਿਆਂ ਲਈ ਸਭ ਤੋਂ ਉੱਤੇ ਆ, ਦਿਲਾਂ ਦੇ ਵਿੱਚ ਜਗ੍ਹਾ ਹੈ, ਤਾਂ ਇਸ ਅਸਥਾਨ ਨੂੰ ਛੱਡ ਕੇ ਕੋਈ ਨਹੀਂ ਜਾ ਸਕਦਾ। ਸਾਰੇ ਜੋ ਭਾਵਨਾਤਮਕ ਲੋਕ ਸੀਗੇ, ਸੰਗਤ ਸੀ, ਉਹ ਇੱਥੇ ਪਹੁੰਚਦੀ ਸੀ, ਤਾਂ ਚਾਹੇ ਮਾਹੌਲ ਜਿਹੜਾ ਖਰਾਬ ਸੀ। ਪਰ ਹੁਣ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ, ਵਾਹਿਗੁਰੂ ਵੀ ਲਿਖਿਓ, ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਦੁਬਾਰਾ ਅਜਿਹਾ ਮਾਹੌਲ ਹੁਣ ਨਾ ਬਣੇ, ਦੁਬਾਰਾ ਅਜਿਹੀ ਸਥਿਤੀ ਦੇਖਣ ਨੂੰ ਨਾ ਜਿਹੜੀ ਆ ਮਿਲੇ, ਦੁਬਾਰਾ ਇਸ ਤਰੀਕੇ ਦੇ ਨਾਲ ਲੋਕ ਜਿਹੜੇ ਆ ਉਹ ਉਹਨਾਂ ਨੂੰ ਇਸ ਇਸ ਸਮੱਸਿਆ ਦਾ ਸਾਹਮਣਾ ਕਰਨਾ ਨਾ ਪਵੇ। ਕਿੰਨੀ ਸ਼ਾਂਤੀ ਪੂਰਵਕ ਲੋਕ ਰਹਿ ਰਹੇ ਨੇ, ਆਪਣੀ ਦੋ ਟਾਈਮ ਦੀ ਰੋਟੀ ਖਾਂਦੇ ਨੇ, ਮਿਹਨਤ ਕਰਨ ਵਾਲੇ ਲੋਕ ਨੇ, ਪੰਜਾਬੀ ਕੌਮ ਹੈ। ਤੇ ਜਿਹੜਾ ਆ ਉਹ ਹੁਣ ਉਸੇ ਤਰੀਕੇ ਦੇ ਨਾਲ ਆਪਣਾ ਕੰਮਕਾਰ ਕਰਦੇ ਰਹੇ, ਕਿਉਂਕਿ ਜਿਹੜਾ ਆ ਇਹ ਜੰਗ ਇਹ ਸਭ ਕੁਝ ਤਹਿਸ ਨਹਿਸ ਕਰ ਸਕਦੀ ਆ। ਹਾਲਾਂਕਿ ਗਲਤ ਜ਼ਰੂਰ ਹੋਇਆ ਜਿਹੜਾ ਆ ਉਧਰਲੇ ਪਾਸੇ, ਕਿਉਂਕਿ ਪਾਕਿਸਤਾਨ ਨੇ ਕਿਹਾ ਸੀਗਾ ਕਿ ਅਸੀਂ ਅੱਤਵਾਦ ਨੂੰ ਸਾਡੇ ਨਾਲ ਸੰਬੰਧ ਅੱਤਵਾਦ ਦੇ ਰਹੇ ਆ, ਤਾਂ ਉਸ ਕਰਕੇ ਜ਼ਰੂਰ ਗੁੱਸਾ ਸੀਗਾ ਤੇ ਭਾਰਤ ਨੇ ਜੋ ਕੀਤਾ ਵਾਜਬ ਕੀਤਾ ਹੈਗਾ ਆ। ਪਰ ਹੁਣ ਜਿਸ ਤਰੀਕੇ ਨਾਲ ਜੰਗ ਦੇ ਹਾਲਾਤ ਬਣੇ ਸੀ, ਜਦ ਹੁਣ ਟਲੇ ਆ ਤਾਂ ਜ਼ਰੂਰ ਖੁਸ਼ੀ ਸਾਰੇ ਲੋਕਾਂ ਦੇ ਚਿਹਰਿਆਂ ਉੱਤੇ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਹੈਗੀ ਆ। ਤਾਂ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇੱਕ ਪਾਸੇ ਸ਼੍ਰੀ ਹਰਿਮੰਦਰ ਸਾਹਿਬ, ਪਰਲੇ ਪਾਸੇ ਸ਼੍ਰੀ ਨਨਕਾਣਾ ਸਾਹਿਬ। ਨਨਕਾਣਾ ਸਾਹਿਬ ਵੀ ਆਪਾਂ ਉਹ ਵੀ ਸਾਡਾ ਹੀ ਸਥਾਨ ਹੈ, ਉੱਥੇ ਵੀ ਸਾਡੀ ਸੰਗਤ ਨਤਮਸਤਕ ਹੋਣ ਜਾਂਦੀ ਹੈ, ਇੱਥੇ ਵੀ ਲੱਖਾਂ ਦੀ ਗਿਣਤੀ 'ਚ ਨਤਮਸਤਕ ਹੋਣ ਆਉਂਦੀ ਹੈ। ਕਰਤਾਰਪੁਰ ਕੋਰੀਡੋਰ ਖੁੱਲਿਆ ਸੀ, ਉੱਥੇ ਵੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਆਉਂਦੀ ਹੈ। ਤਾਂ ਦੋ ਮੁਲਕਾਂ ਦੀ ਗਲਤ ਸੀਗੀ, ਤਾਂ ਹੁਣ ਉਹ ਲੜਾਈ ਜਿਹੜੀ ਆ ਟਲ ਚੁੱਕੀ ਹੈ। ਪ੍ਰਮਾਤਮਾ ਕੋ ਅਰਦਾਸ ਕਰਿਓ, ਦਿਲੋਂ ਅਰਦਾਸ ਕਰਿਓ ਪ੍ਰਮਾਤਮਾ ਕੋ ਕਿ ਦੁਬਾਰਾ ਅਜਿਹਾ ਮਾਹੌਲ ਨਾ ਦੇਖਣਾ ਪਵੇ, ਦੁਬਾਰਾ ਅਜਿਹੀ ਲੜਾਈ ਨਾ ਹੋਵੇ। ਜੋ ਅੱਤਵਾਦ ਹੈ ਉਹ ਖਤਮ ਹੋਣਾ ਚਾਹੀਦਾ ਆ, ਇਹ ਜ਼ਰੂਰ ਅਸੀਂ ਕਹਿੰਦੇ ਆ, ਪਰ ਇਹ ਜਿਹੜੀ ਆ ਤਸਵੀਰ ਦੁਬਾਰਾ ਨਾ ਬਣੇ, ਉਸ ਤਰੀਕੇ ਦੀ ਘਟਨਾ ਜਿਹੜੀ ਆ ਦੁਬਾਰਾ ਨਾ ਵਾਪਰੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਾਹਿਗੁਰੂ ਲਿਖਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਪਰਮਾਤਮਾ ਕੋ ਅਰਦਾਸ ਕਰਦੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ, ਵਾਹਿਗੁਰੂ ਵੀ ਲਿਖਣਾ ਤੇ ਅਰਦਾਸ ਕਰਨਾ ਦੁਬਾਰਾ ਕਦੇ ਵੀ ਪੰਜਾਬ ਦੇ ਉੱਤੇ ਅਜਿਹਾ ਦੁਖਾਂਤ ਦੀ ਘੜੀ ਮੁੜ ਕੇ ਨਾ ਆਵੇ। ਜੋ ਮਾਹੌਲ ਪਹਿਲਾਂ ਬਣਿਆ ਸੀ ਉਸ ਤਰ੍ਹਾਂ ਦਾ ਮਾਹੌਲ ਮੁੜ ਕੇ ਨਾ ਬਣੇ। ਤਾਂ ਦੇਖ ਸਕਦੇ ਹੋ ਤੁਸੀਂ ਗਿਣਤੀ ਜਿਹੜੀ ਆ ਸੰਗਤ ਲਾਈਨ ਵਿੱਚ ਲਾ ਕੇ ਭਾਵਨਾਤਮਕ ਤਰੀਕੇ ਦੇ ਨਾਲ, ਦਿਲੋਂ ਭਾਵਨਾਵਾਂ ਦੇ ਨਾਲ ਜਿਹੜੀ ਆ ਸੰਗਤ ਅਰਦਾਸ ਕਰਦੀ ਹੋਈ ਨਜ਼ਰ ਆ ਰਹੀ ਆ, ਹੱਥ ਜੋੜੀ ਖੜੀ ਆ, ਸੱਚੇ ਪਾਤਸ਼ਾਹ ਦਾ ਸ੍ਰੀ ਗੁਰੂ ਰਾਮਦਾਸ ਜੀ ਦਾ ਜਿਹੜਾ ਆ ਉਹ ਸ਼ੁਕਰੀਆ ਅਦਾ ਕਰ ਰਹੀ ਹੈ ਕਿ ਦਿਨ ਜਿਹੜਾ ਆ ਉਹ ਮੋੜਾ ਪੈ ਗਿਆ, ਉਸ ਜੰਗ ਨੂੰ ਮੋੜਾ ਪੈ ਗਿਆ ਜੋ ਜੰਗ ਤਬਾਹੀ ਦਾ ਨਾਮ ਸੀਗੀ, ਜੋ ਦੋ ਮੁਲਕਾਂ ਦੀ ਤਬਾਹੀ ਦਾ ਨਾਮ ਸੀਗੀ, ਉਸ ਜੰਗ ਨੂੰ ਮੋੜਾ ਪੈ ਚੁੱਕਿਆ ਹੈ ਤੇ ਸਾਡੇ ਮੁਕੱਦਸ ਅਸਥਾਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੋ ਰਹੀ ਆ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਭਾਵਨਕ ਕਹਿ ਸਕਦੇ ਇੱਕ ਕਿ ਇਹ ਜਿਹੜੀ ਤਸਵੀਰ ਤਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਸ਼੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਦ੍ਰਿਸ਼ ਹੈ, ਜੋ ਸੰਗਤ ਪਿਆਰੀ, ਜੋ ਸੰਗਤ ਦੇ ਦਿਲ ਦੇ ਵਿੱਚ ਭਾਵਨਾ ਆ, ਜੋ ਸੰਗਤ ਬਹੁਤ ਹੀ ਪਿਆਰੀ ਅੰਦਰ ਜਾ ਰਹੀ ਆ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਬੁੰਗੇ, ਇੱਕ ਪਾਸੇ ਸ਼੍ਰੀ ਅਕਾਲ ਤਖਤ ਤਖਤ ਸਾਹਿਬ ਜੋ ਕਿ ਰਾਜਨੀਤਿਕ ਦਾ ਪ੍ਰਤੀਕ ਹੈ, ਦੂਸਰੇ ਪਾਸੇ ਧਾਰਮਿਕ ਜਿਹੜਾ ਧਰਮ ਧਰਮ ਦਾ ਪ੍ਰਤੀਕ ਹੈ, ਉਹ ਦੇਖ ਸਕਦੇ ਹੋ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ। ਤਾਂ ਇਹ ਤਸਵੀਰ ਬਹੁਤ ਹੀ ਖੂਬਸੂਰਤ ਜਿਹੜੀ ਆ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਆਣੀ ਸ਼ੁਰੂ ਹੋ ਗਈ, ਸੰਗਤ ਨਤਮਸਤਕ ਹੋਣੀ ਸ਼ੁਰੂ ਹੋ ਗਈ ਹੈ। ਪਹਿਲਾਂ ਵੀ ਹਾਲਾਂਕਿ ਵਿੱਚ ਵੀ ਸੰਗਤ ਆ ਰਹੀ ਹੈ, ਪਰ ਹੁਣ ਬਿਲਕੁਲ ਨਾਰਮਲ ਆ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਇੱਥੇ ਜਿਹੜੇ ਆ ਹੁਣ ਤੁਸੀਂ ਦੁਬਾਰਾ ਆ ਸਕਦੇ ਹੋ, ਬਿਲਕੁਲ ਹਾਲਾਤ ਨਾਰਮਲ ਹੋ ਚੁੱਕੇ ਨੇ, ਸੀਜ਼ ਫਾਇਰ ਹੋ ਚੁੱਕਿਆ ਆ। ਕੋਈ ਜਿਹੜਾ ਆ ਇੱਕ ਦੋ ਦੋਵੇਂ ਮੁਲਕਾਂ ਦੇ ਵੱਲੋਂ ਕੋਈ ਵੀ ਅਜਿਹੀ ਕਾਰਵਾਈ ਨਹੀਂ ਹੁਣ ਕੀਤੀ ਜਾਵੇਗੀ। ਦੋਵਾਂ ਮੁਲਕਾਂ ਨੇ ਅਫੀਸ਼ੀਅਲ ਤੌਰ ਤੇ ਬਿਆਨ ਜਿਹੜੇ ਆ ਆਪਣੇ ਉਹ ਦੇ ਦਿੱਤੇ ਨੇ।